ਇੱਕ ਨਾ ਭੈਣ ਦਾ ਕਮੈਂਟ ਆਇਆ ਮੈਨੂੰ, ਕਹਿੰਦੀ ਵੀਰੇ ਅਰਦਾਸਾਂ ਕਰਦੇ ਆ ਰੱਬ ਮੂਹਰੇ, ਲੇਕਿਨ ਰੱਬ ਸੁਣਦਾ ਕਿਉਂ ਨਹੀਂ? ਤੇ ਮੈਨੂੰ ਇੱਕ ਕਹਾਣੀ ਯਾਦ ਆ ਗਈ। ਮੈਂ ਕਿਹਾ ਭੈਣੇ ਰੱਬ ਸੁਣਦਾ ਤਾਂ ਹੁੰਦਾ, ਪਰ ਸ਼ਾਇਦ ਮੈਨੂੰ ਲੱਗਦਾ ਆਪਾਂ ਨੂੰ ਅਰਦਾਸ ਕਰਨੀ ਨਹੀਂ ਆਉਂਦੀ। ਕੇਰਾਂ ਨਾ ਕੋਈ ਮੇਰੇ ਵਰਗਾ ਲੰਮੇ ਸਫ਼ਰ ਦੇ ਵਿੱਚ ਜਾ ਵੜਦਾ ਹੈਗਾ, ਦੂਰ ਕਿਸੇ ਰਿਸ਼ਤੇਦਾਰੀ ਦੇ ਵਿੱਚ, ਤੇ ਉੱਥੋਂ ਬੱਸ ਫੜ ਲੈਂਦਾ, ਬੱਸ ਮਿਲ ਜਾਂਦੀ ਹੈ ਉਹਨੂੰ ਅੱਧੇ ਰਾਹ ਤੱਕ ਦੀ, ਉਹਨੂੰ ਅੱਧੇ ਰਾਹ 'ਚ ਬੱਸ ਲਾਹ ਦਿੰਦੀ ਹੈ। ਹਨੇਰਾ ਹੋ ਜਾਂਦਾ ਹੈਗਾ, ਖੜਾ ਹੁੰਦਾ ਅੱਡੇ ਤੇ, ਤੇ ਹੱਥ ਜੋੜ ਕੇ ਰੱਬ ਅੱਗੇ ਕਰਦਾ, ਕਹਿੰਦਾ ਹੇ ਰੱਬਾ ਬੱਸ ਆ ਜੇ, ਹੇ ਰੱਬਾ ਬੱਸ ਆ ਜੇ। ਬੱਸ ਆ ਜਾਂਦੀ ਹੈ, ਕੋਲ ਦੀ ਜਾ ਵੜਦੀ ਹੈਗੀ ਹੈ, ਚੜ੍ਹਾ ਕੇ ਨਹੀਂ ਲੈ ਕੇ ਜਾਂਦੀ। ਚਲੋ ਫੇਰ ਖੜਾ ਹੁੰਦਾ ਹੈਗਾ, ਫੇਰ ਉਡੀਕਦਾ, ਫੇਰ ਅਰਦਾਸ ਕਰਦਾ ਰੱਬ ਅੱਗੇ, ਕਹਿੰਦਾ ਹੇ ਰੱਬਾ ਬੱਸ ਆ ਜੇ ਤੇ ਖੜ ਵੀ ਜਾਵੇ ਇੱਥੇ। ਉਧਰੋਂ ਬੱਸ ਫੇਰ ਆ ਜਾਂਦੀ ਹੈ, ਕੋਈ ਨਾ ਕੋਈ ਆ ਜਾਂਦੀ ਹੈ। ਉੱਥੇ ਜਦੋਂ ਖੜਦੀ ਹੈਗੀ ਹੈ, ਜਦੋਂ ਚੜ੍ਹਨ ਲੱਗਦਾ, ਕੰਡਕਟਰ ਕਹਿੰਦਾ ਬਈ ਇਹ ਤੇ ਨਾ ਚੜ੍ਹ, ਇਹ ਤਾਂ ਆਪ ਇਸੇ ਅੱਡੇ ਦੀ ਹੈਗੀ ਹੈ ਤੇ ਇੱਥੇ ਹੀ ਖੜੂਗੀ ਇਹ। ਤੀਜੀ ਵਾਰੀ ਫੇਰ ਅਰਦਾਸ ਕਰਦਾ, ਕਹਿੰਦਾ ਹੇ ਰੱਬਾ ਬੱਸ ਆ ਜੇ ਤੇ ਮੈਨੂੰ ਚੜ੍ਹਾ ਵੀ ਲਵੇ, ਮੈਨੂੰ ਸੀਟ ਵੀ ਮਿਲ ਜੇ। ਬੱਸ ਆ ਜਾਂਦੀ ਹੈ, ਆ ਕੇ ਜਦੋਂ ਬ੍ਰੇਕ ਮਾਰਦੀ ਹੈ, ਉਹਨੂੰ ਸੀਟ ਮਿਲ ਜਾਂਦੀ ਹੈਗੀ ਹੈ। ਸੀਟ ਤੇ ਜਦੋਂ ਬਹਿੰਦਾ ਤੇ ਕੰਡਕਟਰ ਕਹਿੰਦਾ ਹਾਂ ਵੀ ਕਿੱਥੇ ਜਾਣਾ ਹੈ? ਕਹਿੰਦਾ ਜੀ ਮੈਂ ਤਾਂ ਫਲਾਨੀ ਜਗ੍ਹਾ ਤੇ ਜਾਣਾ ਹੈ। ਉਹ ਕਹਿੰਦਾ ਵੀ ਨਹੀਂ, ਇਹ ਤਾਂ ਦੂਜੇ ਪਾਸੇ ਬੱਸ ਜਾਂਦੀ ਹੈਗੀ, ਇਹ ਤੇਰੀ ਬੱਸ ਹੈ ਨਹੀਂ, ਉੱਤਰ ਜਾ ਥੱਲੇ। ਇੰਨੇ ਨੂੰ ਕੋਈ ਪਾਸੇ ਬੈਠਾ ਨਾ ਕੋਈ ਫਕੀਰ ਬੰਦਾ ਦੇਖੀ ਜਾਂਦਾ ਹੁੰਦਾ ਉਹਨੂੰ, ਸਾਰਾ ਕੁਝ ਦੇਖੀ ਜਾਂਦਾ ਹੁੰਦਾ ਵੀ ਯਾਰ ਇਹ ਕਰੀ ਕੀ ਜਾਂਦਾ ਹੈਗਾ। ਮੁੜ ਕੇ ਅਖੀਰ ਨੂੰ ਉਹ ਕਹਿੰਦਾ ਵੀ ਕਾਕਾ ਕੀ ਗੱਲ ਹੈਗੀ ਹੈ, ਇੰਨਾ ਜ਼ਿਆਦਾ ਦੁਖੀ ਕਿਉਂ ਹੋਇਆ ਪਿਆ ਹੈਗਾ, ਗੱਲ ਦੱਸ ਮੈਨੂੰ। ਫਿਰ ਉਹ ਦੱਸਦਾ, ਕਹਿੰਦਾ ਬਾਬਾ ਜੀ ਮੈਂ ਤਾਂ ਐਂ ਕਰਕੇ ਰਿਸ਼ਤੇਦਾਰੀ ਚੋਂ ਆਇਆ ਹੈਗਾ, ਮੈਨੂੰ ਹਨੇਰਾ ਪੈ ਗਿਆ, ਮੈਂ ਰੱਬ ਮੂਹਰੇ ਅਰਦਾਸ ਕਰੀ ਜਾਂਦਾ ਹੈਗਾ, ਰੱਬ ਬੱਸ ਭੇਜ ਦਿੰਦਾ, ਫਿਰ ਐਂ ਹੋ ਜਾਂਦਾ, ਸਾਰੀ ਗੱਲ ਦੱਸ ਦਿੰਦਾ। ਫਕੀਰ ਹੱਸਦਾ। ਫਕੀਰ ਕਹਿੰਦਾ ਯਾਰ ਅਸਲ 'ਚ ਕੀ ਹੈ, ਕਹਿੰਦਾ ਤੈਨੂੰ ਅਰਦਾਸ ਨਹੀਂ ਕਰਨੀ ਆਉਂਦੀ। ਉਹ ਕਹਿੰਦਾ ਕਿਉਂ ਬਾਬਾ? ਕਹਿੰਦਾ ਤੂੰ ਐਂ ਕਿਉਂ ਆਖੀ ਜਾਂਦਾ ਵੀ ਬੱਸ ਆ ਜੇ, ਰੁਕ ਜੇ, ਚੜ੍ਹਾ ਲੈ ਮੈਨੂੰ, ਐ ਜਿਹਾ ਕੁਛ ਕਿਉਂ ਆਖੀ ਜਾਂਦਾ ਹੈਗਾ? ਕਹਿੰਦਾ ਤੂੰ ਚੁੱਪ ਕਰਕੇ ਰੱਬ ਨੂੰ ਐਂ ਕਿਉਂ ਨਹੀਂ ਕਹਿੰਦਾ ਵੀ ਹੇ ਰੱਬਾ ਤੇਰੇ ਮੂਹਰੇ ਅਰਦਾਸ ਹੈ ਵੀ ਮੈਨੂੰ ਕਿਵੇਂ ਨਾ ਕਿਵੇਂ ਘਰੇ ਪਹੁੰਚਾ ਦੇ। ਉਹ ਚਲੋ ਫਕੀਰ ਦੀ ਗੱਲ ਮੰਨ ਕੇ ਉਹ ਅਰਦਾਸ ਕਰਦਾ, ਕਹਿੰਦਾ ਹੇ ਰੱਬਾ ਤੇਰੇ ਮੂਹਰੇ ਅਰਦਾਸ ਹੈ, ਮੈਨੂੰ ਆਪਦੇ ਘਰੇ ਪਹੁੰਚਾ ਦੇ, ਮੈਂ ਜਵਾਕਾਂ ਚੱਲਿਆਂ 'ਚ ਜਾਣਾ। ਇੰਨੇ ਨੂੰ ਕੋਈ ਸਕੂਲ ਵੈਨ ਆਉਂਦੀ ਹੁੰਦੀ ਹੈਗੀ ਹੈ, ਕੋਈ ਵੱਡੇ ਸ਼ਹਿਰ ਦੇ ਵਿੱਚ ਨਾ ਕੋਈ ਸਕੂਲ ਦਾ ਕੰਮ ਕਰਵਾ ਕੇ ਆਏ ਹੋਏ ਹੁੰਦੇ ਹੈਗੇ ਆ। ਉਹ ਜਾਂਦੇ ਉਹਨੂੰ ਪੁੱਛਦੇ ਆ, ਕਹਿੰਦਾ ਬਈ ਕਿੱਥੇ ਜਾਣਾ? ਉਹ ਕਹਿੰਦਾ ਜੀ ਮੈਂ ਫਲਾਨੇ ਪਿੰਡ ਜਾਣਾ। ਕਹਿੰਦਾ ਜੀ ਉਸੇ ਪਿੰਡ ਦੇ ਕਾਲਜ 'ਚ ਅਸੀਂ ਜਾਣਾ ਹੈਗਾ, ਆ ਜਾ ਬਹਿ ਜਾ, ਤੈਨੂੰ ਲਾਹ ਦਿਆਂਗੇ। ਸੋ ਫਕੀਰ ਦੀ ਗੱਲ ਹੈ ਨਿੱਕੀ ਜਿਹੀ, ਇਹ ਸੱਚੀ ਗੱਲ ਹੈ, ਆਪਾਂ ਨੂੰ ਅਰਦਾਸ ਕਰਨੀ ਨਹੀਂ ਆਉਂਦੀ। ਆਪਾਂ ਦੌਲਤ, ਸ਼ੌਹਰਤ, ਪੈਸਾ, ਗੱਡੀਆਂ, ਕਾਰਾਂ ਸਾਰਾ ਕੁਝ ਮੰਗ ਲੈਂਦੇ ਹਾਂ, ਪਰ ਜਿਹੜੀਆਂ ਅਸਲ ਖੁਸ਼ੀ ਦੇਣ ਵਾਲੀਆਂ ਗੱਲਾਂ ਹੁੰਦੀਆਂ, ਸਰੀਰਕ ਸਵਸਥ ਤੇ ਭਾਈਚਾਰਾ, ਸਾਂਝ, ਪਿਆਰ, ਇਹ ਚੀਜ਼ਾਂ ਆਪਾਂ ਮੰਗਦੇ ਨਹੀਂ ਰੱਬ ਕੋਲੋਂ। ਸੋ ਸਕੂਨ ਦਿੰਦੀਆਂ ਚੀਜ਼ਾਂ ਆਪਾਂ ਮੰਗਦੇ ਨਹੀਂ, ਆਪਾਂ ਦੁਨਿਆਵੀ ਪੱਧਰ ਦੀਆਂ ਚੀਜ਼ਾਂ ਮੰਗੀ ਜਾਂਦੇ ਹਾਂ। ਤਾਂ ਮੈਂ ਕਹਿੰਦਾ ਹੁੰਦਾ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਅਰਦਾਸ ਕਰਨੀ ਨਹੀਂ ਆਉਂਦੀ। ਸੋ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।